ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਣਾ Spreader ਔਰ ਫਾਈਨਲੀ ਆ ਚੁੱਕਿਆ ਹੈਗਾ। ਆਪਾਂ ਇਹਦੇ ਵਿੱਚ ਜਿਹੜੀ ਖਾਸੀਅਤ ਆ, ਸ਼ਾਰਟਕਟ ਦੇ ਵਿੱਚ ਮੈਂ ਤੁਹਾਨੂੰ ਸਮਝਾ ਦਿੰਦਾ ਗਾ। ਜਿਹੜੀ ਆਪਾਂ ਇਹਦੀ ਕੀਪ ਬਣਾਈ ਆ ਗਈ, ਇਹ ਸਾਰੀ ਆਪਾਂ ਦੇਸੀ ਬਣਾਈ ਆ। ਤੁਸੀਂ ਇਹਦੇ ਵਿੱਚ ਸਟੀਲ ਵਾਲਾ ਮਾਡਲ ਆ, ਉਹ ਵੀ ਬਣਾ ਸਕਦੇ ਹੋ। ਸਭ ਤੋਂ ਮੇਨ ਗੱਲ ਆ ਵੀ ਜਿੰਨਾ ਵੀ ਇਹਦੇ ਥੱਲੇ ਸਾਰਾ ਲੱਗਿਆ ਗਾ, ਜਿੱਥੇ ਖਾਦ ਡਿੱਗਣੀ ਹੈ, ਯੂਰੀਆ ਸਾਰਾ ਹਨਾ, ਉਹ ਸਾਰਾ ਆਪਾਂ ਸਟੀਲ ਲਾਈ ਹੈਗੀ। ਐਸ ਐਸ ਸਟੀਲ ਆ, ਆਮ ਸਟੀਲ ਤੋਂ ਹੈਵੀ ਹੁੰਦੀ ਆ ਤੇ ਉਹ ਵੀ ਮੋਟੀ ਲਾਈ ਆ ਆਪਾਂ। ਆਮ ਤਕਰੀਬਨ ਦੇਖੋਗੇ ਥਾਲ ਲਾਏ ਹੁੰਦੇ ਨੇ ਭਾਂਡੇ ਵਾਲੇ ਬਿਲਕੁਲ ਪਤਲੇ ਜੇ, ਇਹ ਆਪਾਂ ਪ੍ਰੋਪਰ ਸਟੀਲ ਦਾ ਬਣਵਾ ਕੇ ਲਾਇਆ। ਸਭ ਤੋਂ ਵੱਡੀ ਗੱਲ ਆ, ਜਿਹੜਾ ਇਹਦਾ ਗੇਅਰ ਆ ਹੈਵੀ ਡਿਊਟੀ ਲਾਇਆ ਵੀ ਚੰਗੀਆਂ ਕੰਪਨੀਆਂ ਦੇ ਗੇਅਰ ਤੁਸੀਂ ਦੇਖੋਗੇ ਬੜੇ ਛੋਟੇ ਜਿਹੇ ਬਣਾਏ ਹੁੰਦੇ ਆ ਲੋਹੇ ਦੀ ਬਾਡੀ ਵਾਲੇ, ਆਪਣੇ ਸਟੀਲ ਦੀ ਬਾਡੀ ਦੇ ਵਿੱਚ ਆ, ਸਟੀਲ ਦੀ ਗਰਾਰੀਆਂ ਦੇ ਵਿੱਚ ਕਾਫੀ ਹੈਵੀ ਗੇਅਰ ਲੱਗਿਆ। ਔਰ ਜਿੰਨਾ ਵੀ ਇਹਦੀ ਸਟ੍ਰੈਚਰ ਬਾਡੀ ਬਣੀ ਆ, ਹੈਵੀ ਬਣੀ ਆ। ਟਾਇਰ ਵੀ ਇਹਦੇ ਆਪਾਂ ਕਹਿ ਦਈਏ ਵੀ ਨਾ ਕਦੇ ਘਸਣ ਨਾ ਕਦੇ ਟੁੱਟਣ। ਵਿੱਚ ਦਿਖਾ ਦਿਓ, ਵਿੱਚ ਇਹਦੇ ਆਪਾਂ ਉੱਪਰ ਜਾਲੀ ਵੀ ਲਾਈ ਆ, ਨਾਲ ਦੀ ਨਾਲ ਵਿੱਚ ਥੱਲੇ ਇਹਦੇ ਪੱਖਾ ਲਾਇਆ ਵੀ ਡਲੇ ਵਗੈਰਾ ਸਾਰੇ ਭੰਨੂਗਾ। ਇਹ ਜੇ ਗੱਟਿਆਂ ਦੀ ਗੱਲ ਕਰੀਏ ਤਾਂ ਤਕਰੀਬਨ ਅੱਠ ਨੌ ਗੱਟਿਆਂ ਦੇ ਕਰੀਬ ਇਹਦੇ ਵਿੱਚ ਪੈ ਜਾਣਗੇ। ਠੀਕ ਹੈ ਜੀ, ਨੰਬਰ ਚੱਲ ਰਿਹਾ ਸਕਰੀਨ ਤੇ, ਕਾਲ ਕਰਕੇ ਬੁੱਕ ਕਰਾ ਦਿਓ ਆਨਲਾਈਨ ਤੇ ਸ਼ਿਪਿੰਗ ਦਾ ਸਾਰਾ ਪ੍ਰਬੰਧ ਆ। ਧੰਨਵਾਦ ਜੀ।